ਕੱਲ੍ਹ ਵਿਧਾਨ ਸਭਾ ਇਜਲਾਸ ਦੌਰਾਨ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਬੋਲ ਰਹੇ ਸਨ। ਉਹ ਦੱਸ ਰਹੇ ਸਨ ਕਿ ਮਨਪ੍ਰੀਤ ਬਾਦਲ ਦੀ ਸਰਕਾਰੀ ਕੋਠੀ ਵਿੱਚੋਂ ਮਨਪ੍ਰੀਤ ਬਾਦਲ ਨਾਲ ਕੀ ਕੀ ਲੈ ਗਏ। ਅੱਗੇ ਤੁਸੀਂ ਵੀ ਸੁਣੋ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਨੇ ਕੀ ਬੋਲਿਆ ਕਿ ਸਾਰੇ ਹੱਸਣ ਲੱਗ ਪਏ।
ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ 47 ਸੈਕਟਰ 2 ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ
ਜੀ।
ਉਹ ਦੇਖੋ, ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਢੀਆਂ ਗਈਆਂ ਔਰ ਜਿੱਦਣ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ, ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ, ਡਾਈਨਿੰਗ ਟੇਬਲ ਇੱਕ ਉੱਥੇ ਨਹੀਂ ਸੀਗਾ ਹੈਗਾ। ਸੁਣ ਲਿਓ ਜੀ, ਹੁਣ ਸੁਣ ਲਿਓ ਧਿਆਨ ਨਾਲ। ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਹੈਗੀ, 10 ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ, ਇੱਕ ਸਰਵਿਸ ਟਰਾਲੀ ਨਹੀਂ ਸੀਗੀ ਹੈਗੀ ਤੇ ਇੱਕ ਰਿਕਲਾਈਨਰ ਸੋਫਾ ਨਹੀਂ ਸੀਗਾ ਹੈਗਾ। ਠੀਕ ਆ ਜੀ।
ਬਾਜਵਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਕਹੋ ਜੀ।
ਹਰਭਜਨ ਸਿੰਘ ਜੀ, ਇੰਨੀਆਂ ਚਿੱਠੀਆਂ ਨਾ ਲਿਖਿਆ ਕਰੋ, ਕੱਲ੍ਹ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਮਾਈਨਰ ਹਾਰਟ ਅਟੈਕ ਆ। ਘੱਟ ਤੋਂ ਘੱਟ ਇਹ ਨਾ ਇਹ ਕੰਮ ਕਰੋ। ਤੁਸੀਂ ਇੰਨੀਆਂ ਸਖਤ ਚਿੱਠੀਆਂ ਲਿਖਦੇ ਹੋ, ਉਹ ਵਿਚਾਰੇ ਬਠਿੰਡੇ ਪਏ, ਤੁਸੀਂ ਉਹਨਾਂ ਦੇ
ਮੈਂ ਬਿਲਕੁਲ ਨਹੀਂ ਸੀਗਾ ਦੱਸਣਾ ਚਾਹੁੰਦਾ, ਮੈਂਬਰ ਸਾਹਿਬ ਨੇ ਪੁੱਛਿਆ ਸਾਹਮਣਿਓਂ ਤੇ ਤਾਂ ਮੈਨੂੰ ਦੱਸਣਾ ਪਿਆ, ਮੈਨੂੰ ਵੀ ਪਤਾ ਹੈ।
ਚਲ ਠੀਕ।
ਮੈਂ ਨਹੀਂ ਸੀਗਾ ਦੱਸਣਾ ਚਾਹੁੰਦਾ, ਉਹਨਾਂ ਨੇ ਸਵਾਲ ਪੁੱਛਿਆ ਤੇ।